ਕਾਲਾ ਚਸ਼ਮਾ ਜੱਚਦਾ ਜੱਚਦਾ ਕਿ ਨਹੀਂ ਜੱਚਦਾ ਗੋਰੇ ਮੁਖੜੇ ਤੇ? ਗੋਰੇ ਮੁਖੜੇ ਤੇ ਜੱਚਦਾ ਕਿ ਨਹੀਂ ਜੱਚਦਾ? ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ। ਇਹ ਸ਼ੁਕਰ ਹੈ ਲਾ ਤੇ, ਜੇ ਲਵਪ੍ਰੀਤ ਨੇ ਅੱਧਾ ਘਸੁੰਨ ਮਾਰਤਾ ਹੀ ਫੇਰ ਕੀ ਹੋ ਗਿਆ, ਦੱਸ ਦਿੰਦਾ ਭਾਈ। ਕਾਲਾ ਚਸ਼ਮਾ ਜੱਚਦਾ ਜੱਚਦਾ ਕਿ ਨਹੀਂ ਜੱਚਦਾ ਗੋਰੇ ਮੁਖੜੇ ਤੇ? ਗੋਰੇ ਮੁਖੜੇ ਤੇ ਜੱਚਦਾ ਕਿ ਨਹੀਂ ਜੱਚਦਾ?
ਕਿਹੜੇ ਮੁਖੜੇ ਦੀ ਗੱਲ ਕਰ ਰਹੇ ਹੋ ਜੀ? ਅੱਜ ਸੀਐਮ ਨੇ ਤਾਂ ਉਤਾਰਤੇ ਜੀ।
ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ। ਇਹ ਸ਼ੁਕਰ ਹੈ ਲਾ ਤੇ, ਜੇ ਲਵਪ੍ਰੀਤ ਨੇ ਅੱਧਾ ਘਸੁੰਨ ਮਾਰਤਾ ਹੀ ਫੇਰ ਕੀ ਹੋ ਗਿਆ, ਦੱਸ ਦਿੰਦਾ ਭਾਈ। ਚਲੋ ਛੱਡੋ ਇਹ ਗੱਲਾਂ ਨੂੰ। ਆਨਰੇਬਲ, ਵੈਸੇ ਤਾਂ ਆਹ ਸਾਹਮਣੇ ਗੇਟ ਆ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ। ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ, ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ ਮੀਡੀਆ ਟਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ, ਉਹਨਾਂ ਨੂੰ ਮੁਬਾਰਕ। ਮੈਂ ਅੱਜ ਕਿਉਂ ਆਇਆ? ਅੱਜ ਦੀ ਡੇਟ ਹੈ, ਅੱਜ ਇਹ ਕਿੱਥੇ ਖੜੇ ਹੋ ਤੁਸੀਂ?
ਆਪਾਂ ਸਿਵਲ ਲਾਈਨ ਪਟਿਆਲਾ ਜੀ।
ਪੜੋ, ਪੜ੍ਹ ਕੇ ਸੁਣਾਓ ਮੈਨੂੰ।
Police line Patiala.
Line Patiala.
ਚਲੋ ਸਰ, ਦੱਸ ਦਿਓ ਸਾਡਾ।
ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਏ ਆ।
ਥੋੜਾ ਮਾੜਾ ਦੱਸ।
ਤੁਸੀਂ ਗੱਲ ਨੂੰ ਸਮਝੋ, ਨਾ ਦਾਸ ਭੱਜ ਚੱਲਿਆ, ਨਾ ਤੁਹਾਨੂੰ ਕੁਝ ਹੋ ਚੱਲਿਆ। ਹਾਂ, ਇਹ ਤੁਸੀਂ ਥੋੜਾ ਬਚ ਬੁੱਚ ਕੇ ਪਬਲਿਕ 'ਚ ਫਿਰਿਆ ਕਰੋ। ਇਹ ਬੰਬ ਕੋਈ ਪਤਾ ਨਹੀਂ ਕੌਣ ਕਿੱਧਰ ਨੂੰ ਚਲਾ ਦੇ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ਿਸ਼ ਕਰੇ, ਮਗਰ ਜਿਹਦਾ ਰਾਜ ਹੈ ਨਾ, ਉਹ ਬੰਦਾ ਬਹੁਤ ਨਲਾਇਕ ਜਿਹਾ।
ਇੱਕ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਕਹਿ
ਅੱਜ ਐਨਕਾਂ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਚਦਾ ਕਿ ਨਹੀਂ ਜੱਚਦਾ, ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ, ਜੇ ਪਾਉਣੀਆਂ ਸੀ ਪਤੰਦਰਾ ਤੇ ਚੰਗੀਆਂ ਪਾ ਲੈਂਦਾ। ਮੈਂ ਆਪ ਦੀਆਂ ਲੈ ਕੇ ਆਈ। ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤਾਂ ਮੇਰੀਆਂ ਦੇ ਦਿਓ। ਅਗਲੀ ਵਾਰੀ ਘਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ, ਵੇਖੇ ਫਿਰ ਦੁਨੀਆ ਕਿੱਡੀ ਸੋਹਣੀ ਦੇ।